ਇਹ ਸਾਰੀ ਫਿਲਮ ਆ ਰਹੀ ਹੈ 23 ਫਰਵਰੀ ਨੂੰ ਜੇ ਪੈਸਾ ਬੋਲਦਾ ਹੁੰਦਾ ਉਹਦੇ ਲਈ ਅਰਦਾਸ ਕਰਨ ਆਈ ਸੀਗੇ ਅਸੀਂ ਤਾਂ ਇਹੀ ਕਾਵਾਂਗੇ ਕਿ ਜੀ ਸਾਰੇ ਲੋਕੀ ਫਿਲਮ ਦੇਖਣ ਜਾਣ ਐਂਡ ਬਾਬਾ ਜੀ ਦੀ ਕਿਰਪਾ ਰਹੇ ਤੁਹਾਡਾ ਇਸ ਤਰ੍ਹਾਂ ਦਾ ਕਿਰਦਾਰ ਨਿਭਾਇਆ ਇੱਕ ਬਹੁਤ ਹੀ ਸਿੰਪਲ ਕਲਾਸ ਯੂ ਨੋ ਇੱਕ ਮਿਡਲ ਕਲਾਸ ਕੁੜੀ ਦਾ ਕੈਰੈਕਟਰ ਹੈ ਇੱਕ ਬਹੁਤ ਹੀ ਪਿਆਰਾ ਇਨ ਸਿੰਪਲ ਜਿਹਾ ਕੈਰੈਕਟਰ ਹੈ ਸੋ ਆਈ ਥਿੰਕ ਰਾਣੀ ਦਾ ਕੈਰੈਕਟਰ ਹੈ ਸੋ ਆਈ ਥਿੰਕ ਲੋਕਾਂ ਨੂੰ ਬਹੁਤ ਪਸੰਦ ਆਏਗਾ ਸੋ ਆਈ ਥਿੰਕ ਲੋਕ ਰਿਲੇਟ ਵੀ ਕਰ ਪਾਣਗੇ ਇਸ ਕੈਰੈਕਟਰ ਦੇ ਨਾਲ ਇੱਕ ਪਿੰਡ ਦੀ ਪੋਲੀ ਪਾਲੀ ਕੁੜੀ ਦਾ ਕੈਰੈਕਟਰ ਹੈ ਜਿਸ ਤਰ੍ਹਾਂ ਮੈਂ ਪਹਿਲਾਂ ਫਿਲਮਾਂ ਕੀਤੀਆਂ ਤੇ ਇਹਦੇ ਵਿੱਚ ਖਾਸ ਇਹ ਹੈ ਕਿ ਜੋ ਮੈਨੂੰ ਲੱਗਦਾ ਕਹਾਣੀ ਜਿਹੜੀ ਕਹਾਣੀ ਹੈ ਆਈ ਥਿੰਕ ਲੋਕ ਰਿਲੇਟ ਕਰ ਪਾਣਗੇ ਇਸ ਕਹਾਣੀ ਦੇ ਨਾਲ ਇੱਕ ਸਿੰਪਲ ਫੈਮਿਲੀ ਸਟੋਰੀ ਹੈ ਸੋ ਈਵਨ ਮੇਰਾ ਜੋ ਕਿ ਮੈਂ ਪਹਿਲੀ ਵਾਰ ਯੂ نو ਉਹਨੂੰ ਟੈਂ ਲੁੱਕ ਦਿੱਤੀ ਹੈ ਇੱਕ ਡਿਫਰੈਂਟ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ ਸੋ ਜੋ ਮੈਨੂੰ ਲੱਗਦਾ ਹੈ ਕਿ ਲੋਕ ਰਿਲੇਟ ਕਰ ਪਾਣਗੇ ਕਹਾਣੀ ਦੀ ਨਾਲ ਰਿਲੇਟ ਕਰ ਪਾਣਗੇ ਸਭ ਤੋਂ ਪਹਿਲਾਂ ਮੇਰੇ ਕੈਰੈਕਟਰ ਹਰਦੀਪ ਦਾ ਕੈਰੈਕਟਰ ਸਾਰਿਆਂ ਦੇ ਕੈਰੈਕਟਰਸ ਨਾਲ ਰਿਲੇਟ ਕਰ ਪਾਣਗੇ ਸੋ ਸਾਡੀ ਕਹਾਣੀ ਦਾ ਹੀਰੋ ਹੀ ਬੇਸਿਕਲੀ ਕਹਾਣੀ ਹੈ ਅਸੀਂ ਤੇਹੀ ਕਹਾਂਗੇ ਜੀ 23 ਫਬਰੀ ਨੂੰ ਸਾਡੀ ਫਿਲਮ ਆ ਰਹੀ ਹੈ ਜੇ ਪੈਸਾ ਬੋਲਦਾ ਹੁੰਦਾ ਇੱਕ ਬਹੁਤ ਹੀ ਪਿਆਰੀ ਜੀ ਸਿੰਪਲ ਜੀ ਫੈਮਿਲੀ ਸਟੋਰੀ ਹੈ ਸੋ ਆਪਣੀ ਫੈਮਿਲੀ ਦੇ ਨਾਲ ਜਾਓ ਤੁਸੀਂ ਫਿਲਮ ਦੇਖੋ ਐਂਡ ਸਾਨੂੰ ਦੱਸੋ ਤੁਹਾਨੂੰ ਕਿਵੇਂ ਲੱਗੀ ਹਾਂਜੀ ਬੋਲਬਾਈ ਰਿਲੀਜ਼ ਹੋ ਗਿਆ ਜੀ ਅੱਜ ਹਰਮੰਦਰ ਸਾਹਿਬ ਆਇਆ ਬਹੁਤ ਵਧੀਆ ਲੱਗਦਾ ਹਮੇਸ਼ਾ ਜਦੋਂ ਆਉਂਦੇ ਆ ਨਾ ਇੱਥੋਂ ਬਲੇਸਿੰਗਸ ਲੈ ਕੇ ਜਾਂਦੇ ਆ ਮਤਲਬ ਇੱਕ ਅਲੱਗ ਹੀ ਸਰੂਰਮਾਨੂ ਹੁੰਦਾ ਹੈ ਇੱਕ ਅਲੱਗ ਹੀ ਮਤਲਬ ਪਤਾ ਨਹੀਂ ਕਿ ਉਹ ਹੈਗਾ ਜਿਹੜਾ ਅੰਦਰ ਆ ਜਾਂਦਾ ਤੇ ਚੰਗਾ ਲੱਗਦਾ ਹਮੇਸ਼ਾ ਅੱਖਾਂ ਚੋਂ ਹੰਝੂ ਆਉਂਦੇ ਆ ਜਦੋਂ ਇੱਥੇ ਆਉਂਦੇ ਆ ਤੇ ਬlesings ਹੁੰਦੀਆਂ ਨੇ ਪਰਮਾਤਮਾ ਦੀਆਂ ਕਿ ਇੱਥੇ ਜਦੋਂ ਵੀ ਅਸੀਂ ਫਿਲਮ ਦੇ ਟਾਈਮ ਆਉਂਦੇ ਆ ਤਾਂ ਸੱਚੀ ਸਾਡੀ ਫਿਲਮ ਨੂੰ ਬਹੁਤ ਵਾਈ ਗਰੂ ਵੱਲੋਂ ਪਰਮਾਤਮਾ ਵੱਲੋਂ ਮੇਰ ਹੁੰਦੀ ਆ ਇਸ ਤਰ੍ਹਾਂ ਦੇ ਕਿਰਦਾਰ ਨਾਲ ਇਸ ਵਿਲੰਗ ਦੇ ਵਿੱਚ ਜਿਹੜੇ ਮੇਨ ਕੈਰੈਕਟਰ ਰਾਣੀ ਇਹਾਨਾ ਨੇ ਕੈਰੈਕਟਰ ਪਲੇ ਕੀਤਾ ਉਹਨਾਂ ਦੀ ਮੈਂ ਜੇਠਾਣੀ ਦਾ ਕੈਰੈਕਟਰ ਤੇ ਰਾਣੀ ਜੇਠਾਣੀ ਦਾ ਮਤਲਬ ਜੇਠਾਣੀ ਦਾ ਕੈਰੈਕਟਰ ਹੈ ਬਹੁਤ ਅੱਛਾ ਕੈਰੈਕਟਰ ਹੈ ਜੋ ਰੀਅਲ ਲਾਈਫ ਦੇ ਵਿੱਚ ਜਿੱਦਾਂ ਦੇ ਕੈਰੈਕਟਰਸ ਹੁੰਦੇ ਨੇ ਬਿਲਕੁਲ ਓਦਾਂ ਦੇ ਕਿਉਂਕਿ ਜਦੋਂ ਮੈਂ ਉਹ ਕਰ ਰਹੀ ਸੀ ਸ਼ੂਟ ਤਾਂ ਮੈਨੂੰ ਲੱਗ ਰਿਹਾ ਸੀ ਕਿ ਸ਼ਾਇਦ ਮੈਂ ਉਹੀ ਹਾਂ ਜੋ ਮਤਲਬ ਕੈਰੈਕਟਰ ਪਲੇ ਕਰ ਰਹੀ ਹਾਂ ਤੇ ਮੈਨੂੰ ਉਹ ਪਿੰਡਾਂ ਦੇ ਵਿੱਚ ਜਿਹੜੇ ਆਲੇ ਦੁਆਲੇ ਦੇਖੇ ਹੋਏ ਕੈਰੈਕਟਰਸ ਸੀ ਇਹ ਉਹ ਜਿਉਣ ਦਾ ਮੌਕਾ ਮਿਲਿਆ ਹਾਂ ਸਾਡੀ 23 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਜੀ ਫਿਲਮ ਬਹੁਤ ਪਿਆਰੀ ਫਿਲਮ ਹੈ ਜੇ ਪੈਸਾ ਬੋਲਦਾ ਹੁੰਦਾ ਸਾਡੀ ਜ਼ਿੰਦਗੀ ਦੇ ਵਿੱਚ ਪੈਸਾ ਹੀ ਐ ਨਹੀਂ ਆਪਣੀ ਨੀ ਰੱਖਦਾ ਸਬੰਧ ਤੇ ਵੀ ਐਵੇਂ ਨੀ ਰੱਖਦੇ ਨੇ ਫਿਲਮ ਆ ਰਹੀ ਹੈ ਜੀ ਸਾਡੀ 23 ਫਰਵਰੀ ਨੂੰ ਜੇ ਪੈਸਾ ਬੋਲਦਾ ਹੁੰਦਾ ਬਸ ਹਰਮੰਦਰ ਸਾਹਿਬ ਪਹੁੰਚੇ ਆ ਜੀ ਬਾਬਾ ਜੀ ਦੀ ਹਜ਼ੂਰੀ ਚ ਮੱਥਾ ਟੇਕਣ ਸਾਡੀ ਸਾਰੀ ਟੀਮ ਆਈ ਆ ਤੇ ਇਹੀ ਅਰਦਾਸ ਕੀਤੀ ਆ ਕਿ ਫਿਲਮ ਵਧੀਆ ਜਾਵੇ ਫਿਲਮ ਦੀ ਕਿੱਥੇ ਕਿੱਥੇ ਸ਼ੂਟਿੰਗ ਕਰਦੇ ਫਿਲਮ ਦੀ ਵੱਖ-ਵੱਖ ਪੰਜਾਬ ਦੇ ਹਿੱਸਿਆਂ ਦੇ ਵਿੱਚ ਮਰਿੰਡਾ ਕਰਾਲੀ ਮੋਹਾਲੀ ਸਭ ਪਾਸੇ ਸ਼ੂਟਿੰਗ ਹੋਈ ਹੈ ਜੀ ਤੇ ਵਧੀਆ ਪਰਿਵਾਰਕ ਫਿਲਮ ਪਰਿਵਾਰ ਨਾਲ ਦੇਖਣ ਵਾਲੀ ਫਿਲਮ ਹੈ ਜੀ 23 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਸੇਜ ਤਾਂ ਇਹੀ ਵੀ ਚੰਗੀਆਂ ਚੀਜ਼ਾਂ ਦੇਖੋ ਜਿਹੜੀਆਂ ਚੰਗੇ ਐਫਰਟ ਜੇ ਅਸੀਂ ਕਰਦੇ ਆ ਤਾਂ ਦੇਖੋ ਜ਼ਰੂਰ ਤਾਂ ਹੀ ਅੱਗੇ ਅਸੀਂ ਹੋਰ ਵਧੀਆ ਐਫਰਟ ਕਰ ਸਕਾਂਗੇ ਜੀ